ਉਹ ਦੇਖੋ ਓਏ। ਓਏ ਸ਼్, ਤੇਜੀ ਓਏ।
ਹਾਂ?
ਆਇਆ ਉੱਤੇ ਚੱਲ ਗਏ।
ਚੱਲ।
ਘਰ ਦੇ ਮੈਨੂੰ ਖੂਹ 'ਚ ਧੱਕਾ ਦੇ ਰਿਹਾ। ਕੋਈ ਮੇਰੇ ਨਾਲ ਸਿੱਧੇ ਮੂੰਹ ਗੱਲ ਕਰਕੇ ਰਾਜੀ ਨਹੀਂ। ਨਾ ਤੁਹਾਡੇ ਕਿਹੜੇ ਮੈਂ ਬਰਤੇ ਖਾ ਗਈ ਜਿਹੜੇ ਤੁਸੀਂ ਮੇਰੇ ਨਾਲ ਨਹੀਂ ਬੋਲਦੇ?
ਮੁੱਛ ਨੀਵੀਂ ਕਰਤੀ ਸਾਡੀ ਤੂੰ।
ਜਿਉਂਦੇ ਜੀ ਮਾਰਤਾ ਤੂੰ ਸਾਨੂੰ।
ਧੱਕਾ ਮੇਰੇ ਨਾਲ ਹੋ ਰਿਹਾ ਹੈ, ਜਿਉਂਦੇ ਜੀ ਤੁਸੀਂ ਮਰ ਗਏ ਹੈ।
ਧੱਕਾ ਕਾਹਦਾ? ਬਾਹਲੀ ਸਿਆਣੀ ਨਾ ਬਣ, ਤੇਰੀ ਆਪ ਦੀ ਗਾਟੀ ਐ ਰਾਣੀ ਭੈਣ ਦੇ ਜੇਠ ਨਾਲ।
ਮੈਂ ਕੰਨ ਦੀ ਜੜ ਤੇ ਮਾਰ ਕੇ ਮਾਮੇ ਕਾ ਪਿੰਡ ਦਿਖਾ ਦੂੰਗੀ। ਕਿਹਨੇ ਕਿਹਾ ਮੇਰੀ ਗਾਡੀ ਹੈ?
ਚਿੱਠੀਆਂ ਫੜੀਆਂ ਗਈਆਂ ਤੇਰੀਆਂ ਦੂਜੀਆਂ ਰਾਣੀ ਭੈਣ ਦੇ ਜੇਠ ਨਾਲ।
ਮੇਰੀਆਂ?
ਹੂੰ।
ਸੱਚੀ? ਆ ਚਿੱਠੀਆਂ ਫੜੀਆਂ ਕਿਨੇ?
ਰਾਣੀ ਭੈਣ ਨੇ।
ਹਾਂ, ਰਾਣੀ ਦੇ ਜੇਠ ਦੀਆਂ ਚਿੱਠੀਆਂ ਤੇ ਫੜੀਆਂ ਵੀ ਰਾਣੀ ਨੇ ਹੈ। ਸਮਝਦੇ ਹੋ ਤੁਸੀਂ?
ਹੂੰ।
ਉੱਠ ਜੀ, ਖੇਡਾਂ ਖੇਡਦੀ ਐ ਮੇਰੇ ਨਾਲ ਹੈ।